ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ ਹੈ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਨੱਥੂ ਬੁਰਜ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ, ਬਾਈ ਹੈਪੀ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਇੱਕ ਦੋ ਨਗ ਇਸ ਸੱਜਣੋ ਇਹ ਫਾਰਮ ਤੋਂ ਵੇਖਣ ਨੂੰ ਮਿਲਣਗੇ, ਨੱਥੂ ਕੇ ਬੁਰਜ ਤੋਂ, ਬਾਈ ਹੈਪੀ ਦੇ ਫਾਰਮ ਤੋਂ। ਮੈਂਹ ਦੀ ਬੂਛੀ ਬਣਾਈ ਸੱਜਣੋ ਤੇ ਬਾਈ ਹੈਪੀ ਨੇ ਹੱਥ ਹੀ ਲਾਇਆ ਤੇ ਜਿਹੜੀ ਬੂਛੀ ਬਿਲਕੁਲ ਅਗਲੇ ਬੰਨੇ ਖੁਰਲੀ ਦੇ ਵਿੱਚ ਰੱਖਤੀ ਆ। ਠੀਕ ਹੈ ਜੀ, ਬੂਛੀ ਸਾਹਮਣੇ ਖੁਰਲੀ ਦੇ ਵਿੱਚ ਪਈ ਆ। ਇਹਨੂੰ ਬੂਛੀ ਨੂੰ ਚੜ੍ਹਦਿਆਂ ਚੜ੍ਹਦੇ ਮੈਂਹ ਸੱਜਣੋ ਜਿਹੜੀ ਪਸਮ ਆਈ ਆ। ਕੋਈ ਟੀਕੇ ਦੀ ਲੋੜ ਨਹੀਂ, ਕੋਈ ਪਹਾੜੇ ਦੀ ਲੋੜ ਨਹੀਂ ਸੱਜਣੋ।
ਕੋਈ ਲੋੜ ਨਹੀਂ ਜੀ।
ਦੁੱਧ ਵੀ ਚੰਗਾ ਮੈਂਹ ਦੇ ਕੋਲ ਆ ਗਿਆ ਤੇ ਮੈਂਹ ਵੀ ਚੰਗੀ ਥਣ ਭਾਂਡੇ ਵਾਲੀ ਆ।
ਨਹੀਂ।
ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ ਸੱਜਣੋ। ਤੇ ਕਰਦੇ ਆ ਬਾਈ ਹੈਪੀ ਨਾਲ ਗੱਲਬਾਤ, ਪੁੱਛਦੇ ਆ ਕਿਵੇਂ ਦੇ ਰਹਿਣਗੇ ਰੇਟ, ਜਾਇਜ਼ ਕੀਮਤ ਵਿੱਚ ਕਰਾਉਣੇ ਤੁਹਾਨੂੰ ਖਰੀਦਦਾਰੀ। ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਭਰਾ, ਓਕੇ ਰਿਪੋਰਟਾਂ ਤੇ ਐਡਰੈਸ ਕਰੀਏ ਨੋਟ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਸਤਿਗੁਰੂ ਦੀ ਫਰੋਜ਼। ਹਾਂਜੀ ਹਾਂਜੀ, ਮਿਹਰ ਆ ਜੀ। ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਆ। ਫੋਨ ਨੰਬਰ 8146373572।
ਠੀਕ ਹੈ, ਦੋ ਮਈ ਹਨਾ।
ਹਾਂਜੀ, ਦੋ ਹੈ ਜੀ।
ਇਹ ਬੂਛੀ ਵਾਲੀ ਉਸੇ ਲਈ ਪਸਮ ਆਈ, ਮਿੰਟ ਹੀ ਲੱਗਾ ਹਨਾ।
ਮੈਂ ਕਹਿੰਦਾ ਤੁਹਾਡੇ ਸਾਹਮਣੇ ਵੇਲੋ, ਇੱਕ ਮਿੰਟ ਚ ਬਹਿੰਦਿਆਂ ਬਹਿੰਦਿਆਂ ਹੀ।
ਬਿਲਕੁਲ ਅਜੇ ਸ਼ੁਰੂਆਤ ਕੀਤੀ ਸੀ ਆਪਾਂ ਵੀਡੀਓ ਦੀ, ਵੀਡੀਓ ਸਟਾਰਟਿੰਗ ਕੀਤੀ ਆ ਤੇ ਮਿੰਟ ਦੇ ਵਿੱਚ ਹੀ ਸੱਜਣੋ ਜਿਹੜੀ ਆ ਗਈ ਹਨਾ।
ਹਾਂਜੀ, ਮਿੰਟ 'ਚ ਮਿੰਟ ਜੀ। ਹਾਂ
ਕਿਆ ਬਾਤ ਹੈ, ਬੱਚਾ ਚੜ੍ਹਦਿਆਂ ਚੜ੍ਹਦਿਆਂ ਜਦੋਂ ਬੱਚਾ ਬੂਛੀ ਅਗਲੇ ਬੰਨੇ ਰੱਖਤੀ ਤੇ ਉਸੇ ਸੱਜਣੋ ਚੜ੍ਹਦਿਆਂ ਚੜ੍ਹਦਿਆਂ ਮੈਂਹ ਪਸਮ ਆਈ ਏਡੀ ਬੂਛੀ ਦੇ।
ਹਾਂਜੀ,
ਬੱਚੇ ਦਾ ਇਹ ਆ ਕਿ ਬੱਚੇ ਦਾ ਸਬੂਤ ਹੁੰਦਾ ਬੱਚਾ ਨਾਲ ਹੀ ਅੱਗੇ ਨੂੰ, ਕਿਉਂਕਿ ਬੱਚੇ ਨੇ ਕਿਲੋ 2 ਕਿਲੋ ਦਿਹਾੜੀ ਦਾ ਦੁੱਧ 2-3 ਕਿਲੋ ਪੀਣਾ ਹੈ ਕੱਟੇ ਨੇ, ਤੇ ਖੀਰੀ ਬਜਣਾ ਫਿਰ ਨਹੀਂ ਕੋਈ 2-3 ਮਹੀਨਿਆਂ ਬਾਅਦ ਭੈਣ ਭਰਾ ਮਾਰ ਹੀ ਦਿੰਦਾ ਫੁੜ ਨਹੀਂ ਬਾਈ।
ਪੀਣਾ ਹੈ ਜੀ ਬਸ ਜੀ। ਫੁੜ ਕੇ ਜਾਂਦਾ ਚਿੱਚਰਾਂ ਨੇ ਮਰ ਜਾਂਦੇ ਸੰਧੂ ਸਾਹਿਬ।
ਤੇ ਇਹ ਆ ਕਿ ਇਹ ਸਦਾ ਬਹਾਰ ਆ, ਇਹ ਜਾਣੀ ਨਹੀਂ, ਬੂਛੀ ਕੋਲ ਹੀ ਰਹਿਣੀ।
ਇਹ ਹੁਣ ਬਾਲ ਲੋੜ ਹੀ ਨਹੀਂ ਤੇ
ਬੂਛੀ ਅੱਗੇ ਰੱਖੋ, ਨਾ ਪਹਾੜੇ ਦੀ ਲੋੜ ਨਾ ਟੀਕੇ ਦੀ ਲੋੜ, ਤੇ ਅਗਲੇ ਬੰਨੇ ਰੱਖ ਕੇ ਧਾਰ ਮਾਰ ਕੇ ਤੇ ਚੋ ਕੇ ਬੰਨੇ ਹੋਵੋ ਟਾਈਮ ਨਾਲ।
ਬਸ ਏਦਾਂ ਹੀ ਆ ਵੇ, ਇੱਥੇ ਚੀਜ਼ ਤੇ ਮਾੜੀ ਮਾਰਨੀ ਧਾਰ ਤੇ ਚਲੋ ਜੀ।
ਹਾਂ, ਉਸੇ ਲਈ ਉਹਨੂੰ ਚੱਟੀ ਜਾਂਦੀ ਵੇਖ ਲਾ ਹਨਾ।
ਲਓ ਹਾਂ ਬਸ ਜੀ।
ਤੇ ਬਾਈ ਜੀ ਤੋਰਾ ਤਾਰਾ ਖੋਲ ਕੇ ਚੈੱਕ ਕਰਵਾਈਏ, ਸ਼ੁਰੂਆਤ ਕਰੀਏ ਇੱਥੋਂ ਹੀ। ਸੂਆ ਕਿੰਨਵਾਂ ਹੋਊਗਾ ਬਾਈ ਜੀ?
ਸੂਆ ਭਾਜੀ ਤੀਜਾ ਵਾ ਤੇ ਸੂਈ ਨੂੰ ਅੱਜ ਸਤਵਾਂ ਅੱਠਵਾਂ ਦਿਨ ਆ।
ਠੀਕ ਆ,
ਇਹ ਦੁੱਧ 12 ਕਿਲੋ ਵੀਰ ਮੇਰਾ ਮਿਲ ਜੇ ਖੜੇ ਲੀਟਰ ਵਾਲਾ।
ਓਕੇ। ਤੀਜਾ ਸੂਆ ਸੱਜਣੋਂ ਆ ਗਈ ਹਨਾ।
ਹਾਂਜੀ,
ਚੰਗੀ ਆ ਸੱਜਣੋ, ਫੇਸ ਕੁਆਲਿਟੀ ਬੜੀ ਸੋਹਣੀ ਆ ਤੇ ਥਣ ਭਾਂਡੇ ਦੀ ਬਣਤਰ ਬੜੀ ਸੋਹਣੀ ਆ ਸੱਜਣੋ।
ਉਹ ਜੀ ਨਹੀਂ ਗੱਲ ਕੋਈ ਤੇਰੇ।
ਕਿਆ ਬਾਤ ਹੈ ਨਾ।
ਹਾਂਜੀ,
ਕਿਆ ਬਾਤ ਹੈ ਨਾ, ਜਿੱਥੇ ਮਰਜ਼ੀ ਡੱਕ ਕੇ ਤੇ ਚਵਾਈ ਕੀਤੀ ਜਾਓ।
ਠੰਡੀ ਝੂਠ ਹੈ। ਹਾਂਜੀ, ਬਸ ਜੀ।
ਓਕੇ ਬਾਈ, ਲੈ ਚੱਲੋ ਕਰਮ ਵਾਲੀ ਨੂੰ। ਲਓ ਜੀ।
ਭਾਵੇਂ ਸਮਝੋ ਦੋਵੇਂ ਥੋੜੇ ਬਾਹਰ ਚੋਲੋ ਬੂਸ਼ੀ ਦੇ ਜਿੱਦਾਂ ਮਰਜ਼ੀ।
ਬੂਛੀ ਤੇ ਸੱਜਣੋਂ ਮਿਲਦੀ ਆ ਬੱਚੇ ਤੇ।
ਹਾਂਜੀ, ਉਹ ਚੱਟਦੀ ਪੂਰਾ।
ਆਹ ਦੇਖੋ ਚੱਟ ਰਹੀ ਹੈ ਨਾ।
ਹਾਂਜੀ,
ਤੇ ਹੁਣ ਕਿੰਨਾ ਬਾਈ ਮੌਕੇ ਦਾ ਜਿਹੜਾ ਅਸਲ ਦੁੱਧ ਕਿੰਨਾ?
12 ਕਿਲੋ ਭਾਜੀ, ਇੱਥੇ ਕੋਈ ਵੀਰ ਆਪਣੇ ਘਰੇ ਆ ਜੀ ਤੇ 12 ਕਿਲੋ ਆਪਾਂ ਦੋ ਟਾਈਮ ਬਣਾ ਕੇ ਦੇਵਾਂਗੇ।
ਅੱਛਾ, 12 ਕਿਲੋ,
ਹਾਂਜੀ, ਬਣਾ ਕੇ ਦੇਵਾਂਗੇ ਆਪਾਂ ਦੋ ਟਾਈਮ।
12 ਕਿਲੋ।
ਹਾਂਜੀ, ਤੇ ਜੇ ਕੋਈ ਆਨਲਾਈਨ ਖੜੂ ਤੇ 11 ਦੀ ਗਾਰੰਟੀ ਦੇਵਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ,
12 ਕਿਲੋ ਦੁੱਧ ਆ ਮੌਕੇ ਦਾ
ਮੌਕੇ ਦਾ ਬਣਾ ਕੇ ਦੇਵਾਂਗੇ ਆਪਾਂ ਆਪਦੇ ਘਰੇ।
ਆਪਣੇ ਘਰੇ।
ਹਾਂਜੀ, ਤੇ 11 ਦੀ ਗਾਰੰਟੀ।
ਜੇ ਆਨਲਾਈਨ ਖੜੇ ਤੇ ਗਿਆ ਤੇ ਰੇਟ?
ਰੇਟ ਭਾਜੀ ਮੁੱਲ ਕਰਦੇ 80,000 85,000 ਰੁਪਈਆ, ਧਿਆਨ ਆ 82,000 ਦੀ ਮੈਂ ਦੇ।
ਹਾਂ, ਨਹੀਂ ਹੋਰ ਕਰਦੇ,
ਚੱਲ 1000 ਹੋਰ ਛੱਡ ਦਿਆਂਗੇ,
ਥੋੜਾ ਜਾਇਜ਼ ਕਰਕੇ ਪਾ ਦੇ।
80 ਦੀ ਦੇ ਦਈਏ।
80 ਚ ਦੋ ਛੱਡ ਦੇ,
ਨਹੀਂ, ਦੋ ਨਾ ਛੱਡੀਏ, ਮਰ ਜਾਂਗੇ ਘਰ ਦੇ ਮੇਰੇ।
ਜਾਣ ਦੇ,
ਚੜਾਣਾ ਹੋਣੀ ਜੋ ਫਿਰ
ਜਾਣ ਦੇ, 200 ਰੁਪਈਆ ਛੋੜ ਹੀ ਕਰੀ ਹਨਾ।
200 ਛੋੜ ਹੀ ਹੋਣੀ ਜੋ। ਹਾਂਜੀ, 200 ਛੋੜ ਹੀ ਹੋਣੀ ਹੈ।
ਓਕੇ ਸੱਜਣੋ, 200 ਰੁਪਈਆ ਛੋੜ ਹੋਣੀ ਆ।
ਆਹੋ,
80,000 ਦੇ ਵਿੱਚੋਂ 78,000 ਦੀ ਸੌਰੀ ਤੁਹਾਨੂੰ ਮਿਲ ਜੂਗੀ। 78,000 ਦੇ ਵਿੱਚੋਂ 200 ਰੁਪਈਆ ਘਰ ਆਇਆਂ ਨੂੰ 200 ਰੁਪਈਆ ਛੋੜ ਹੋਣੀ ਆ।
ਬਸ ਜੀ। ਮੈਂ ਕੋਲ ਦੁੱਧ ਭਾਜੀ ਇੱਥੇ ਕੋਈ ਤੋਲੂਗਾ ਤਾਂ ਆਪਾਂ 12 ਕਿਲੋ ਬਣਾ ਕੇ ਦਵਾਂਗੇ, ਇਹ ਨਹੀਂ ਕਹਿਣ ਵਾਲਾ ਨਹੀਂ, ਬਣਾ ਕੇ।
ਤੇ ਮੈਂ ਚੰਗੀ ਹਨਾ। ਕਿਆ ਬਾਤ ਹੈ।
ਹਾਂਜੀ,
ਚਲੋ ਕੋਈ ਨਹੀਂ ਹੈਪੀ ਬਾਈ, ਰਹਿਣ ਦੋ। ਆਹ ਸੂਈ ਸਵਾਈ ਝੋਟੀ ਆ ਗਈ, ਦੂਜਾ ਸੂਆ,
ਦੂਜਾ ਸੂਆ ਜੀ, ਅੱਜ ਸਤਵਾਂ ਦਿਨ ਆ ਸੂਈ ਨੂੰ ਜੀ।
ਕੱਟੀ ਮਗੇ ਕੱਟਾ ਕੱਟਾ।
ਕੱਟਾ ਜੀ, ਕੱਟਾ।
ਇਹ ਕਿੰਨੇ ਦੁੱਧ ਤੋਂ ਬਾਈ ਸਟਾਰਟਿੰਗ ਆ?
12 ਕਿਲੋ ਬੋਲ ਇਹਦੇ ਕੋਲ ਹੋਊਗਾ ਜੀ, ਇਹਦੇ ਕੋਲ ਬਣਾ ਕੇ ਦਵਾਂਗੇ ਤੇ 11 ਦੀ ਗਾਰੰਟੀ ਦਵਾਂਗੇ।
12 ਕਿਲੋ। ਓਕੇ, ਚਲੋ ਤੋਰ ਦੇ।
ਕੋਈ ਭੂਤ ਛਿੱਟਾ ਥਣ ਬਾਹਰ ਤੁਹਾਡਾ ਕੋਈ ਜ਼ਿੰਮੇਵਾਰ ਹੈ ਜੀ।
ਓਕੇ।
ਇਹ ਬੰਦੇ ਪਹਿਲਾਂ ਲੈ ਗਏ ਉਧਰੋਂ, ਪਹਿਲਾਂ ਨੇ 13 ਕਿਲੋ ਦੁੱਧ ਦਿੱਤਾ ਵਾ, ਐਤਕੀ ਦੁੱਧ ਦੇਊ ਥੋੜੀ 14 ਤੋਂ 15 ਕਿਲੋ।
ਹੂੰ ਹੂੰ ਲਓ ਜੀ ਸੱਜਣੋ, ਬਿਲਕੁਲ ਬਿਲਕੁਲ, ਕਿਆ ਬਾਤ ਹੈ ਹਨਾ।
ਕਾਲੀ ਸ਼ਾਹ ਵੇਖ ਲਓ, ਵੱਡੀ ਆ ਫੁੱਲ, 3 ਕਿਲੋ ਘੁੱਸੀ ਨਹੀਂ ਝੋਟੀ,
ਚੰਗਾ ਸੱਜਣੋ, ਥਣ ਲੇਵਾ ਸੋਹਣੀ ਆ, ਦੂਜਾ ਸੂਆ ਝੋਟੀ ਆ, ਪੂਰੀ ਮੁੰਦਰੀ ਕੀ ਰਾਜੀ ਬਾਜੀ ਫੁੱਲ ਆ, ਵੱਡੇ ਢਾਂਚੇ ਦੀ ਆ, ਪੇਟ ਪੂੜਾ ਦੀ।
ਕੋਈ ਥਣਾ ਨਹੀਂ ਆਈ। ਵੇਖ ਲਓ, ਮੈਂ ਕਹਿੰਦਾ ਵੀ ਗਾਲੀ ਪਈ ਬਹੁਤੀ ਠੰਡੀ ਕੱਟੀ ਦੇ ਲਓ, ਕੋਈ ਗੱਲਬਾਤ ਨਹੀਂ, ਲੁਸ਼ੂ ਲੁਸ਼ੂ ਵਾਲੀ ਨਹੀਂ ਜੀ।
ਹਾਂ ਠੀਕ ਆ, ਬਿਲਕੁਲ ਵਾਕਈ ਚੀਜ਼ ਆ, ਕੋਈ ਤੋਹਫਾ ਹੀ ਆ।
ਹਾਂਜੀ ਹਾਂਜੀ, ਇਹ ਤੇ ਘਰੇ ਰੱਖੂ, ਦੁੱਧ ਪੀਣ ਨੂੰ ਵੀ ਸ਼ੌਂਕ ਵੀ ਪੂਰਾ ਕਰਾਊਗੀ।
ਕਿਆ ਬਾਤ, ਕੈਮਰੇ ਤੋਂ ਘਾਬਰਦੀ ਹੈ ਨਾ ਕਰਮ ਵਾਲੀ।
ਹਾਂਜੀ, ਕੈਮਰੇ ਤੋਂ ਮੜਾ ਬੰਦੇ ਨੇ ਘਰੋਂ ਨਹੀਂ ਕਦੀ ਕੱਢੀ, ਫੌਜੀ ਬੰਦਾ ਜਦੋਂ ਆਪਾਂ ਲਈ ਆ।
ਵਾਹ ਵਾਹ,
ਹਾਂਜੀ,
ਕਿਆ ਬਾਤ। ਕੀਮਤ ਜਾਇਜ਼ ਜਾਂਦੀ ਬਾਈ?
ਕੀਮਤ ਇਹਦੀ ਕਰਨ ਨੂੰ 1.35 ਕਰ ਲਈਏ ਜੀ ਭਾਵਾਂ, ਤੇ 1.30 ਦੀ ਮੈਂ ਦੇ ਦਾਂਗੇ।
ਹਾਂ, ਨਹੀਂ ਖੁੱਲਾ ਮਾਣ ਪਿਆਰ ਕਰਨਾ ਪਊ।
1.28 ਦੀ ਝੋਟੀ ਜਿਹੜੀ ਹੋਵੇ, ਝੋਟੀ ਬਹੁਤ ਚੰਗੀ ਤੁਹਾਨੂੰ ਸਾਹਿਬ, ਦੋ ਝੋਟੀ 14 ਕਿਲੋ ਦਊਗੀ। ਅਜੇ ਕੱਚਾ ਬੋਲਿਆਂ ਬਾਹਰ ਹੀ ਹੋਈ ਆ, 12 ਕਿਲੋ ਬਣਾ ਕੇ ਦਵਾਂਗਾ ਆਪਣੇ ਘਰੇ ਕੋਈ 3 ਟਾਈਮ ਮਿਲੇ, 4 ਟਾਈਮ ਮਿਲੇ, ਦੋ ਹੱਥ ਲਿਆਓ ਤੇ 11 11 ਕਿਲੋ ਦੀ ਗਾਰੰਟੀ ਦੇ ਦਾਂਗੇ।
ਬਿਲਕੁਲ ਫਿਕਸ ਕਰਦੇ ਬਾਈ, ਜਮਾ ਇੱਕੋ ਹੀ।
ਇੱਕ ਬਾਈ ਦੀ ਦੇ ਦਾਂਗੇ।
ਹੋਰ?
ਇੱਕ ਵੀਹ ਦੀ ਹਾਂ ਨਾ ਦੇ ਦੇਣੀ।
ਚਲੋ 1,20,000 ਦੀ।
ਹਾਂ ਨਾ ਹੀ ਦੇਣੀ ਝੋਟੀ।
ਹਾਂ ਤੇ ਨਾ ਹੀ ਕੱਟੀ ਦੇਣੀ ਬਿਲਕੁਲ।
ਹਾਂਜੀ।
ਦੂਜਾ ਸੂਆ ਸੱਜਣੋ, ਮੂਰਤ ਵਰਗੀ ਆ। ਬੈਕਗ੍ਰਾਉਂਡ ਆਪ ਹੀ ਵੇਖ ਲਓ ਕਿੱਡੀ ਸੋਹਣੀ ਤਿਆਰ ਕੀਤੀ ਹਨਾ, ਤੇ ਬਿਲਕੁਲ ਰਾਜੀ ਬਾਜੀ ਫੁੱਲ ਵਜਨਦਾਰ ਆ। ਇਹ ਨਹੀਂ ਕੋਈ ਕਹਿ ਸਕਦਾ ਇਹਦੇ ਵੀ ਕਹਿ ਵੀ ਮਾਲਵੇ ਦੀ ਵੀ ਕਹਿ ਸਕਦਾ ਇਹਨੂੰ ਬਿਲਕੁਲ, ਹਨਾ ਬਾਈ?
ਹਾਂਜੀ ਹਾਂਜੀ।
ਮਾਲਵੇ ਬਿਲਡ ਦੀ ਵੀ ਕੱਟੀ ਬੜੀ ਸ਼ਾਨਦਾਰ ਝੋਟੀ ਸੱਜਣੋ,
ਪਲੀ ਪੂਰੀ ਵੇਖੋ ਬਾਈ, ਚੌੜੀ ਹੁੰਦਾ ਕਾਲ ਕਰ ਹੁੰਦਾ।
ਬਿਲਕੁਲ ਪਤਲੀ ਚੰਮ ਦੀ, ਇਹ ਨਹੀਂ ਕਿ ਰਾਜੀ ਆ ਤੇ ਚੰਮ ਨਹੀਂ ਚੜਿਆ, ਬਿਲਕੁਲ ਪਤਲੀ ਆ।
ਹਾਂਜੀ, ਇਹ ਨੀ ਵੀ ਕੋਈ ਮੋਟੇ ਚਮੜੀ ਕਾਲ ਫਾਫਾ ਹੀ ਆ ਤੇ ਲਓ। ਹਾਂਜੀ, ਕੋਈ ਪੂਛ ਤੇ ਦੋ ਚਾਰ ਵਾਲ ਚਿੱਟੇ, ਸਾਰੀ ਕਾਲੀ ਸ਼ਾਹ ਝੋਟੀ ਵੇਖ ਲਓ ਜੀ।
ਤੇ ਖਰੀਦਦਾਰੀ ਆਪਣੀ ਕਰਿਓ ਸੱਜਣੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।